ਜੀਟੀਆ ਸਾਹਿਬ ਅੱਜ ਸਿੱਟਕ ਕੇ ਪੇਸ਼ ਹੋਣ ਜਾ ਰਹੇ ਕਿਸ ਤਰ੍ਹਾਂ ਦੇਖਦੇ ਹੋ ਪਟਿਆਲਾ ਦਾ ਮੈਟਰ ਹੈ ਉਹ ਦੇਖਣਗੇ ਵੀ ਕੀ ਖਰੀਖੇ ਸਾਹਿਬ ਨੇ ਇਹ ਕੁਝ ਕੀਤਾ ਉਹ ਤਾਂ ਭੁਗਤਣਗੇ ਤੇ ਜੇ ਨਹੀਂ ਕੀਤਾ ਤਾਂ ਉਹਤੇ ਬਰੀ ਹੋਗੇ ਉਹ ਤਾਂ ਅਜੇ ਵੀ ਵੜਕ ਮਾਰਦੇ ਨੇ ਕਹਿੰਦਾ ਮਨੂ ਕੋ ਕੱਲੀਆਂ ਵੜਕਾਂ ਵੜਕਈਆਂ ਮੁੱਛਾਂ ਨੂੰ ਵੱਟ ਦਿੰਦਾ ਫਿਰਦਾ ਨੇ ਦਾ ਬਿਨ ਮਤਲਬ ਤੋਂ ਜਦੋਂ ਬੰਦਾ 4 ਦਿਨ ਚੂਚਾ ਬਣਿਆ ਰਿਆ ਗੁੱਛੀ ਨਹੀਂ ਜਵੇਂ ਮਾਰ ਜਨੰਦਾ ਜਦੋਂ 4 ਦਿਨ ਜੇਲ੍ਹ ਤੋਂ ਨਿਕਲਿਆ ਬਾਹਰ ਦੀ ਹਵਾ ਲੱਗੀ ਤੇ ਪੜਕਨ ਲੱਪਿਆ ਹੁਣ ਦੁਬਾਰਾ ਫਿਰ ਜਦੋਂ ਪਿਛਲੇ ਕੇਸ ਜਦੋਂ ਚੋਕਲੀ ਦਾ ਕੋਈ ਹੁਣ ਤੂੰ ਦੋ ਤਿੰਨ ਦਿਨਾਂ ਬਾਅਦ ਵੇਖੋ ਜੇ ਸਵਾਲ ਜਵਾਬ ਜੇ ਜੋ ਘਿਰ ਗਿਆ ਤੇ ਤੁਹਾਨੂੰ ਉਹਦੀ ਸ਼ਾਮ ਨੂੰ ਉਹਦੀ ਰੌਣਕੜੀ ਚਿਹਰੇ ਦੀ ਉੜਦੀ ਦੇਖੂਗੀ ਅਸੀਂ ਉਹਦੇ ਨਾਲ ਰਹੇ ਸਾਨੂੰ ਪਤਾ ਉਹ ਕਿੰਨਾ ਕਿ ਦਲੇਰ ਆ ਕੱਲੀਆਂ ਮੁੱਛਾਂ ਮੁੱਛਾਂ ਹੀ ਆ ਬਾਕੀ ਪੱਲੇ ਪੱਲੇ ਕੱਖ ਨਹੀਂ ਹੋਏ ਕਹਿੰਦੇ ਕਹਿੰਦੇ ਮੈਨੂੰ ਸੀਆਮਾ ਹਾਊਸੇ ਬੁਲਾ ਲੈਣ ਭਗਵੰਤ ਮਾਨ ਅਸੀਂ ਸਾਹਮਣੇ ਬੈਠੀ ਕੋਲੋ ਜੀ ਇੰਨੀ ਇਹ ਸਿਦਾਂ ਮਾਲਕ ਨਹੀਂ ਤੂੰ ਆਪਦੇ ਜੀਜੇ ਦੇ ਸਿਰ ਤੇ ਐਮ ਐਲ ਏ ਮੰਤਰੀ ਬਣਿਆ ਸਾਂ ਠੀਕ ਹੈ ਨਹੀਂ ਜਿੱਦਣ ਉਹਦਾ ਤੇਤੋ 76 ਛਾਹ ਉੱਠ ਗਈ ਨਾ ਤੂੰ ਕਾਲੀ ਦਲ ਦਾ ਬੇੜਾਗਰ ਕਰਨ ਵਾਲਾ ਜੇ ਇੱਕ ਹੈਗਾ ਤੂੰ ਮਜੀਠੀਆ ਹੈ ਜੇ ਕਾਲੀ ਦਲ ਨੂੰ ਖਤਮ ਕਰਨ ਵਾਲਾ ਸਾਨੂੰ ਕਾਲੀ ਦਲ ਚੋਂ ਕੱਢਣ ਵਾਲਾ ਜਾਂ ਜਿੰਨੇ ਵੀ ਚੰਗੇ ਵਰਕਰ ਸੀ ਅੱਜ ਅਸੀਂ 23 ਐਮਐਲਏ ਆ ਜਿਹੜੇ ਕਾਲੀ ਦਲ ਦੇ ਵਿੱਚ ਆ ਉਹਨਾਂ ਨੂੰ ਸਭ ਨੂੰ ਕੱਢਣ ਵਾਲਾ ਇਹ ਮਜੀਠੀਆ ਆ ਬੇੜਾਗਰ ਕਰਨ ਵਾਲਾ ਕਾਲੀ ਦਲ ਦਾ ਮਜੀਠੀਆ ਕਾਲੀ ਦਲ ਨੂੰ ਖਤਮ ਕਰਨ ਵਾਲਾ ਮਜੀਠੀਆ ਨਸ਼ਾ ਵਕਾਉਣ ਵਾਲਾ ਮਜੀਠੀਆ ਜਿੰਨੇ ਵੀ ਰੇਤਾ ਮਾਫੀਆ ਮਜੀਠੀਆ ਜਿਹੜਾ ਮਜੀਠੀਆ ਸੱਚਾ ਬਣ ਬਣ ਵਿਖਾਉਂਦਾ ਅਸੀਂ ਉਹਦੇ ਨਾਲ ਰਹੇ ਆ ਸਾਨੂੰ ਪਤਾ ਉਹ ਕਿੰਨੇ ਕਿਰਦਾਰ ਦਾ ਮਾਲਕ ਆ ਤੇ ਕਿੰਨੀ ਕਿ ਹਸਿਆਤ ਦਾ ਮਾਲਕ ਆ ਤੇ ਕਿੰਨਾ ਕਿ ਦਲੇਰ ਆ ਮੁੱਛਾਂ ਮੱਛਾਂ ਜਿਹੜੀਆਂ ਉਹ ਸਾਰਿਆਂ ਦੀਆਂ ਹੈਗੀਆਂ ਉਹਦੇ ਨਾਲੋਂ ਚੰਗੀਆਂ ਹੈਗੀਆਂ ਉਹਦੇ ਕਿਤੇ ਕਿਤੇ ਮੁੱਛਾਂ ਨੂੰ ਵੜ ਚੜਾਉਣਾ ਸਾਡੇ ਕੋਲ ਇਹੋ ਜਿਹੜੇ ਜਿਹੜੇ ਰੋਜ਼ ਮੁੱਛਾਂ ਨੂੰ ਵੜ ਚੜਾਉਂਦੇ ਆ